ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰਿਐਕਸ਼ਨ ਤੇ।
ਲੋ ਜੀ, ਹਾਜ਼ਰ ਹਾਂ ਫੇਰ ਤੁਹਾਡੇ ਸਾਹਮਣੇ ਕੁਝ ਬੇਸ਼ਰਮ ਵਲੋਗਰਸ ਲੈ ਕੇ। ਕੁਝ ਬੇਸ਼ਰਮ ਵਲੋਗਰਸ, ਕੁਝ ਨਾਮ ਸੀ, ਕੀ ਸੀ? ਪਟਿਆਲਾ।
ਪਟਿਆਲਾ।
ਕਮਾਲ ਪਟਿਆਲਾ, ਜੈਸਮੀਨ।
ਜਸਮੀਨ। ਜਸਮੀਨ।
ਕੁਝ ਐਸੇ ਨੇ ਕਿ ਜਿਨ੍ਹਾਂ ਦੀ ਬਣਦੀ ਹੈ।
ਹਾਂ।
ਜਿਨ੍ਹਾਂ ਦੀ ਔਨ the camera ਬਣਦੀ ਹੈ।
ਜਿਨ੍ਹਾਂ ਦੀ ਬਣਦੀ ਉਹਨਾਂ ਦੀ ਹੀ ਕਰਦੇ ਨੇ ਕਾਮੇਡੀ ਬੁਆਏ।
ਅੱਛਾ, ਕਿ ਜਿਨ੍ਹਾਂ ਦੇ ਔਨ the camera ਨਹੀਂ ਉਹ ਕੰਮ ਬਣਦੇ ਸੀ ਨਾ, ਉਹ ਕੰਮ ਹਾਂ, ਓਵਰ ਐਕਟਿੰਗ ਜਿਹੜਾ ਕਿ ਉਹਨਾਂ ਦੀ ਆਪਾਂ ਲੈ ਕੇ ਆਏ।
ਉਹਨਾਂ ਦੀ ਓਵਰ ਐਕਟਿੰਗ ਹੈ।
ਓਵਰ ਐਕਟਿੰਗ ਕਰਦੇ ਨੇ ਸਾਰੇ ਜਣੇ।
ਬਿਲਕੁਲ। ਆਜੋ ਪਹਿਲੇ ਇਹਨਾਂ ਦੀ ਓਵਰ ਐਕਟਿੰਗ ਵੇਖਦੇ ਆਂ, ਫੇਰ ਕਰਦੇ ਆਂ।
ਕਮਲ ਪਟਿਆਲਾ ਜੈਸਮੀਨ ਮਾਹਲ ਤੇ ਕੋਈ ਵੀਡੀਓ ਲੈ ਕੇ ਆਓ, ਤੇ ਆਪਾਂ ਤੁਹਾਡੀ ਡਿਮਾਂਡ ਤੇ ਅੱਜ ਵੀਡੀਓ ਬਣਾਈ ਆ ਤੇ ਆਪਾਂ ਹੁਣ ਕਰਨ ਲੱਗੇ ਆ ਉਹਨਾਂ ਦੀ ਖਾਤਰਦਾਰੀ।
ਕਰ ਉਹਨਾਂ ਨੇ ਬਹੁਤ
ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ तो आओ यार, शुरू करते हैं।
ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog.
ਐਵੇਂ ਜੈਸਮੀਨ।
ਸਤਿ ਸ਼੍ਰੀ ਅਕਾਲ ਕਮਲ ਭਾਬੀ ਜੀ।
ਕਮਲ ਭਾਬੀ।
ਜੀ ਵਲੌਗ ਲੱਗਦਾ ਅੱਜ ਕੱਪੜੇ ਧੋਈ ਜਾਂਦੇ ਹੋ।
ਹੋਰ ਢੇਰ ਲੱਗਿਆ ਪਿਆ ਕੱਪੜਿਆਂ ਦਾ।
ਢੇਰ ਲੱਗਿਆ ਪਿਆ ਕੱਪੜਿਆਂ ਦਾ। ਉਹ ਭਾਬੀ ਜੀ, ਤੁਸੀਂ ਤਾਂ ਉਸ ਦਿਨ ਇੰਟਰਵਿਊ 'ਚ ਕੋਈ ਹੋਰ ਹੀ ਗੱਲ ਕਹੀ ਜਾਂਦੇ ਸੀ।
ਭੈਣ ਹੁਣੀ ਦੱਸਦੇ ਨੇ ਕਿ ਹਾਲਾਤ ਤਾਂ ਬਹੁਤ ਮਾੜੇ ਦੇਖੇ, ਇਹਨਾਂ ਨੇ ਮੈਨੂੰ ਰਾਣੀਆਂ ਵਾਂਗ ਰੱਖਿਆ।
ਭਾਬੀ ਜੀ, ਜਿਸ ਹਿਸਾਬ ਨਾਲ ਤੁਸੀਂ ਪੰਡ ਕੱਪੜਿਆਂ ਧੋਈ ਜਾਂਦੇ ਹੋ, ਉਹ ਰਾਣੀਆਂ ਵਾਂਗ ਨਹੀਂ,
ਨੌਕਰਾਨੀਆਂ।
ਹੋਰ ਇੰਟਰਵਿਊ ਸੁਣੋ ਭਾਬੀ।
ਤੇ ਫਿਰ ਆਪ ਇਹਨਾਂ ਨੇ ਤਾਲੇ ਤੁਲੇ ਖੋਲ੍ਹ ਕੇ ਅੰਦਰ ਵਾੜਿਆ। ਕੋਈ ਮੇਰੀ ਸੱਸ ਨਹੀਂ ਸੀ ਪਾਣੀ ਵਾਰਨ ਨੂੰ, ਜਦ ਕਿ ਮੈਨੂੰ ਇੰਨੇ ਚਾਅ ਸੀ, ਇੰਨੀਆਂ ਰੀਝਾਂ ਸੀ। ਜਿਨ੍ਹਾਂ ਨੇ ਵਿਆਹ ਕਰਾਇਆ ਸੀ, ਉਹ ਵੀ 10 ਕੁ ਮਿੰਟ ਬਾਅਦ ਉਹ ਵੀ ਆਪਣੇ ਘਰੇ ਚਲੇ ਗਏ ਸੀਗੇ।
ਉਹ ਭਾਬੀ ਜੀ, ਤਾਲੇ ਤੁਲੇ ਨਹੀਂ ਹੁੰਦੇ, ਓਏ ਤਾਲੇ ਹੁੰਦੇ ਆ। ਲੈ ਇਹਨਾਂ ਦੀ ਗੱਲ ਵੀ ਸੁਣ ਲਓ। ਆਖੇ ਜਿਹੜੇ ਵਿਚੋਲਿਆਂ ਨੇ ਵਿਆਹ ਕਰਵਾਇਆ ਸੀ, ਉਹ ਵੀ ਤੁਰ ਗਏ। ਓਏ ਉਹਨਾਂ ਨੇ ਜਾਣਾ ਹੀ ਸੀ ਘਰੇ, ਹੋਰ ਤੁਹਾਡੇ ਨਾਲ ਰਾਤ ਨੂੰ ਕਮਰੇ 'ਚ ਸੌਣਾ ਸੀ। ਕਹਿੰਦੇ ਕਿ ਨਾ ਮੇਰੀ ਸੱਸ ਨਾ ਨਨਾਣ, ਕੋਈ ਨਹੀਂ ਸੀ ਉਸ ਦਿਨ। ਉਹ ਚੰਗਾ ਹੋ ਗਿਆ ਭਾਬੀ, ਉਹ ਤੁਹਾਡੇ ਨਾਲ ਨਹੀਂ ਰਹਿੰਦੇ। ਉਹ ਤੁਹਾਡਾ ਸੁਭਾਅ ਦੇਖ ਕੇ ਉਹਨਾਂ ਨੇ ਵੈਸੇ ਹੀ ਘਰੋਂ ਨਿਕਲ ਜਾਣਾ ਸੀ।
ਕੀ ਹੈ ਇਹ?
ਚਲੋ ਰੱਖ ਲੈ ਯਾਰ, ਕੋਈ ਨਹੀਂ।
ਨਹੀਂ ਨਹੀਂ, ਰੱਖ ਲਾ ਕਿਉਂ? ਜਦ ਮੈਂ ਇਹ ਸਾਰਾ ਕੁਝ ਯੂਜ਼ ਨਹੀਂ ਕਰਦੀ, ਮੈਂ ਕਿਵੇਂ ਰੱਖ? ਪੈਸੇ ਲੱਗੇ, ਫ੍ਰੀ ਚ ਨਹੀਂ ਲਿਆਂਦਾ ਹੈਗਾ। ਮੈਂ ਨਹੀਂ ਹੈਗਾ ਪਾਣੀ, ਵਾਪਸ ਕਰਕੇ ਆਓ।
कौन है?
कहाँ से आते हैं ये लोग?
ਲੋਕੀ ਇੱਕ ਚੀਜ਼ ਨੂੰ ਤਰਸਦੇ ਹੋਣਗੇ, ਦੋ ਦੋ ਤਿੰਨ ਤਿੰਨ ਚੀਜ਼ਾਂ ਪੀਵਾਂਗੇ ਉਸ ਤੋਂ।
ਓਏ ਆਹ ਗੱਲ ਤਾਂ ਬਿਲਕੁਲ ਹੀ ਸਹੀ ਕਹੀ ਇਹਦੇ ਘਰ ਵਾਲਿਆਂ ਨੇ। ਉਹ ਲੋਕੀ ਇੱਕ ਇੱਕ ਚੀਜ਼ਾਂ ਨੂੰ ਤਰਸਦੇ ਆ, ਉਹ ਇਹਨੂੰ ਦੋ ਤਿੰਨ ਤਿੰਨ ਲਿਆ ਕੇ ਦਿੰਦਾ। ਦੇਖੋ, ਹਲਦੀ ਦਾ ਪੈਕਟ ਚਾਹੀਦਾ ਸੀ ਇੱਕ, ਤੇ ਇਹਨੇ ਤਿੰਨ ਲਿਆ ਤੇ। ਆਹ ਦੇਖੋ।
ਇੰਨੀ ਬੜੀ ਹਲਦੀ ਮੈਂ ਕੀ ਕਰੂੰਗੀ? ਦੋ ਪੈਕਟ ਪਏ ਆਲਰੇਡੀ ਘਰੇ। ਲੈ, ਹਾਏ ਰੱਬਾ, ਕਿਉਂ ਮੰਗਵਾਇਆ ਸਮਾਨ?
ਹਾਂ ਦੇਖ ਲਓ, ਉਹ ਲੱਗਦਾ ਹੈ ਬੁੜੀ ਨੇ ਇਕੱਠਾ ਰਾਸ਼ਨ ਵੇਖਿਆ ਪਹਿਲੀ ਵਾਰ। ਭਰਾ, ਡਾਇਰੈਕਟਰ ਨੂੰ ਕਹਿ ਕੇ ਨਾ ਇਹਨੂੰ 200 ਰੁਪਇਆ ਦੇ ਤੇ 50 ਰੁਪਏ ਦੀ ਓਵਰ ਐਕਟਿੰਗ ਦੇ ਕੱਟ।
हाँ।
एक काम कर, 200 रुपए दे
और 50 रुपए काट ओवर एक्टिंग के।
ਤੁਹਾਡੇ ਬੱਚੇ ਨੇ 2 ਦਿਨਾਂ ਚ ਖਤਮ ਕਰ ਦੇਣੇ ਆ।
ਤੇ ਖਾਣ ਵਾਲੀ ਚੀਜ਼ ਹੈ।
ਫਿਰ ਇਹ ਨਹੀਂ ਲੈਣੀ।
ਦੇਖ ਲਓ, ਜਿਹਨੇ ਕਿਤੇ ਪਾਰਲੇ ਜੀ ਵੀ ਨਹੀਂ ਖਾਧੇ, ਉਹ ਵੀ ਉਹਦੇ ਨੂੰ ਚੱਕ ਚੱਕ ਕੇ ਸਿੱਟੀ ਜਾਂਦੇ ਆ। ਭਾਬੀ ਜੀ, ਦੁਕਾਨ ਵਾਲਾ ਕਿਹੜਾ ਕਿਤੇ ਦੇ ਛੱਡ ਕੇ ਭੱਜ ਚੱਲਿਆ, ਉਹ ਉਹਨੂੰ ਵਾਪਸ ਕਰਿਆ ਜੇ। ਨਾਲੇ ਇੰਨੀ ਓਵਰ ਕਰਨ ਨੂੰ ਹੋਇਆ ਕੀ ਆ, ਕਿਵੇਂ ਬੁੜਕ ਬੁੜਕੀ ਵੱਜੀ ਜਾਂਦੀ ਆ। ਯਾਰ, ਮੈਂ ਲੋਕਾਂ ਤੇ ਹੈਰਾਨ ਆ ਜਿਹੜੇ ਇਹਨਾਂ ਨੂੰ ਲਾਈਕ ਕਮੈਂਟ ਕਰਦੇ ਆ। ਉਹ ਮੇਰੇ ਵਰਗਾ ਇੰਨਾ ਮੱਥਾ ਮਾਰ ਕੇ ਤੁਹਾਡਾ ਮਨੋਰੰਜਨ ਕਰਾਉਣ ਲਈ ਵੀਡੀਓ ਬਣਾਉਂਦਾ, ਉਹ ਮੇਰੀ ਵੀਡੀਓ ਤੇ ਕਦੇ ਕੋਈ ਇੰਨੇ ਲਾਈਕ ਕਮੈਂਟ ਆਏ ਨਹੀਂ। ਨਾਲੇ ਮੈਂ ਉਹ ਲੋਕਾਂ ਦੇ ਗੁੱਟ ਤੋੜਨੇ ਆ ਜਿਹੜੇ ਵਲੋਗਰਾਂ ਨੂੰ ਲਾਈਕ ਕਮੈਂਟ ਤੇ ਉਹਨਾਂ ਦੀ ਵੀਡੀਓ ਸ਼ੇਅਰ ਕਰਦੇ ਆ।
ਆਹ ਕੌਣ ਖਾਂਦਾ ਭੁਜੀਆ? ਹੈਂ, ਇਹ ਕੌਣ ਖਾਂਦਾ? ਹਾਏ ਰੱਬਾ, ਪੂਰਾ ਬੇਕਾਰ ਰਾਸ਼ਨ।
ਉਹ ਸਾਲੀ ਮੈਨੂੰ ਸਮਝ ਨਹੀਂ ਆਈ ਵੀ ਇਹ ਬੁੜੀ ਬਜਰੀ ਸੀਮੈਂਟ ਖਾਂਦੀ ਆ ਕਿ ਆਹ ਦੇਖੋ।
ਇਹਨੇ ਮਿਕਸ ਦਾਲ ਕਿਹਾ ਸੀ, ਮਾਂਹ ਰਾਜਮਾ ਦੀ, ਮਾਂਹ ਛੋਲਿਆਂ ਦੀ ਮਿਕਸ ਦਾਲ। ਇਹ ਕੱਲੀ ਕੱਲੀ ਦਾਲ ਨਹੀਂ ਮੈਂ ਕਿਹਾ ਸੀ। ਆ ਫਰਨੈਲ, ਹਾਏ।
ਫਰਨੈਲ। ਪੀ ਲੈ ਥੋੜ੍ਹਾ ਜਿਹਾ।
ਰਿਨ, ਮੈਂ ਫੈਨਾ ਯੂਜ਼ ਕਰਦੀ ਹਾਂ।
ਓਏ, ਉਹ ਤਾਂ ਤੇਰੀ ਕਿਸਮਤ ਚੰਗੀ ਆ, ਤੇਰੇ ਸਾਹਮਣੇ ਬੰਦਾ ਹੀ ਕੋਲ ਆਇਆ ਬੈਠਾ। ਮੇਰੇ ਵਰਗਾ ਹੁੰਦਾ ਨਾ, ਡੰਗ ਲੱਗ ਤੇਰੇ ਗਿੱਟੇ ਗਿੱਟੇ ਛਾਂਗਣੇ। ਆਹ ਭੁਜੀਆ ਜਿਹੜਾ ਪਿਆ ਸਾਹਮਣੇ, ਇਹ ਤਾਂ ਖਾ ਲਓ।
ਭੁਜੀਆ ਤਾਂ ਮੈਂ ਖਾਂਦੀ ਹੁੰਦੀ ਵੀ ਨਹੀਂ ਹੈਗੀ।
ਤੇ ਆ ਤੈਨੂੰ ਆ ਫਰਨੈਲ ਵੀ ਨਹੀਂ ਪਸੰਦ ਆਈ ਹੁਣ? ਉਹ ਚਲੋ ਭਾਬੀ ਜੀ, ਸਵੇਰ ਦਾ ਟਾਈਮ ਆ, ਹੁਣ ਗੁੱਸੇ ਨੂੰ ਮਾਰੋ ਗੋਲੀ।
ਸਵੇਰੇ ਸਵੇਰੇ ਮੂਡ ਖਰਾਬ ਕਰਕੇ ਰੱਖ ਦਿੱਤਾ ਵਾ।
ਆ ਕਿਵੇਂ ਗੁੱਸੇ 'ਚ ਸੀਂਢੀ ਬਾਹਰ ਆ ਗਏ। ਪਹਿਲਾਂ ਨੱਕ ਸਾਫ਼ ਕਰੋ। ਚਲੋ ਹੁਣ ਰੋਟੀ ਖਾਓ ਜਲਦੀ।
ਰੋਟੀ ਵੀ ਠੰਡੀ ਹੋ ਗਈ।
ਉਹ ਜਿਹੜੀ ਵੀ ਠੰਡੀ ਠੁੰਡੀ ਮਿਲਦੀ ਐ, ਖਾ ਲਾ। ਨਾਲੇ ਭਾਬੀ, ਤੁਸੀਂ ਇੰਟਰਵਿਊ 'ਚ ਇੱਕ ਗੱਲ ਕਹੀ ਸੀ, ਉਹ ਗੱਲ ਨੇ ਸੱਚੀ ਕੀਲ ਕੇ ਰੱਖਤਾ ਸੀ। ਇੱਕ ਵਾਰ ਦੱਸੋਗੇ ਮਾੜਾ ਜਿਹਾ?
ਇੰਨਾ ਔਖਾ ਟਾਈਮ ਦੇਖਿਆ, ਓਨਾ ਹੀ ਹੁਣ ਇਹ ਸੁੱਖ ਦੇ ਰਹੇ ਨੇ। ਮੇਰੀ ਹਰ ਇੱਕ ਖੁਆਇਸ਼ ਪੂਰੀ ਕਰਦੇ ਨੇ। ਬਸ ਮੈਂ ਮੰਗਦੀ ਹਾਂ ਵੀ ਮੈਨੂੰ ਇਹ ਚੀਜ਼ ਚਾਹੀਦੀ ਆ, ਇਹ ਲਿਆ ਦਿੰਦੇ ਨੇ।
ਲੈ ਸੁਣ ਲਓ ਕਮਲ ਭਾਬੀ ਦੀ ਗੱਲ, ਆਪਣੀ ਘਰ ਵਾਲੀ ਦੀ ਹਰ ਖੁਆਇਸ਼ ਪੂਰੀ ਕਰਨੀ ਚਾਹੀਦੀ ਆ ਤੇ ਉਹ ਜੋ ਵੀ ਮੰਗਦੀ ਆ, ਉਹਨੂੰ ਲਿਆ ਕੇ ਦੇਣਾ ਚਾਹੀਦਾ। ਤੇ ਭਾਬੀ, ਤੁਹਾਡੀ ਨਾ ਇੱਕ ਬਰਥਡੇ ਵਾਲੀ ਵੀਡੀਓ ਸੀ ਜਿੱਥੇ ਆ ਬਾਈ ਜੀ ਤੁਹਾਡੀ ਕੋਈ ਜ਼ਿਆਦਾ ਰਿਸਪੈਕਟ ਜਿਹੀ ਕਰੀ ਜਾਂਦੇ ਆ, ਉਹ ਦਿਖਾਓਗੇ ਮਾੜੀ ਜਿਹੀ?
ਚਾਚੇ ਨੂੰ ਹੁਣ ਭੈਣ ਚੋਦ ਨੂੰ ਬਾਹਰ ਸੁੱਟਣਾ।
ਫੜੋ, ਫੜੋ।
ਚੱਲ ਟਾਈਮ।
ਆਪਾਂ ਗੱਲ ਕਰਦੇ ਹਾਂ ਜੈਸਮੀਨ ਮਾਹਲ।
ਇਹ ਕੀ ਭਾਈ, ਤੁਹਾਡੇ ਵਾਲਾ ਹੀ ਹਾਲ ਆ।
ਇੰਨਾ ਸੋਹਣਾ ਤੇ ਉਹ ਕੁੜੀ ਕਿੰਨੀ ਸੋਹਣੀ ਹੋਊਗੀ। ਚਲੋ ਵੇਖਦੇ ਹਾਂ ਕੌਣ ਆ ਜੈਸਮੀਨ ਮਾਹਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਇਹ ਜੈਸਮੀਨ।
ਓਏ ਆਹ ਜੈਸਮੀਨ ਆ, ਮੈਨੂੰ ਲੱਗਿਆ ਕਿਤੇ ਬਹੁਤ ਹੀ ਕਿਊਟ ਕੁੜੀ ਹੋਊਗੀ। ਮੈਨੂੰ ਲੱਗਿਆ ਕਿਤੇ ਐਸ ਜੈਸਮੀਨ ਵਰਗੀ ਹੋਊਗੀ।
ਜੈਸਮੀਨ ਸੈਂਡਲਾ।
ਮੂਡ ਹੀ ਖਰਾਬ ਕਰਤਾ। ਉਹ ਯਾਰ, ਮੈਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਇਹ ਬੜੀ ਓਵਰ ਐਕਟਿੰਗ ਕਰਦੀ ਆ। ਉਹ ਭਰਾਵੋ, ਇਹਨੇ ਓਵਰ ਐਕਟਿੰਗ ਕਰਨੀ ਆ, ਹੋਰ ਇਹ ਤੁਹਾਨੂੰ ਹੁਸਨ ਦਿਖਾ ਕੇ ਤਾਂ ਵਿਊ ਲੈ ਨਹੀਂ ਸਕਦੀ। ਜੈਸਮੀਨ ਨਾਮ ਸੁਣ ਕੇ ਤਾਂ ਲੱਗਦਾ ਬਹੁਤ ਹੀ ਸੋਹਣੀ ਕੁੜੀ ਹੋਊਗੀ, ਤੇ ਮੂੰਹ ਦੇਖੋ ਇਹਦਾ ਕਿਵੇਂ ਦਰਿਆਈ ਘੋੜੇ ਵਰਗਾ।
ਪਿਆਰ ਦੇ ਰਹੇ ਵਲੌਗਸ ਨੂੰ ਤੁਸੀਂ, ਠੀਕ ਹੈ, thank you so much. ਤੇ ਹੋਰ ਕੀ ਗੱਲ ਸੀ, ਮੈਂ ਬਹੁਤ ਸਾਰੇ ਫੋਨ ਕਾਲਸ ਆ ਰਹੇ ਆ।
ਓਏ, ਇਹਦੇ ਵਲੋਗਾਂ ਨੂੰ ਵੀ ਲੋਕੀ ਪਿਆਰ ਦੇ ਰਹੇ ਆ। ਮੈਂ ਹੈਰਾਨ ਆ ਲੋਕਾਂ ਤੇ ਵੀ ਇਹਨੂੰ ਤਾਂ ਇਹਦੇ ਘਰ ਵਾਲਾ ਪਿਆਰ ਨਹੀਂ ਦਿੰਦਾ, ਤੁਸੀਂ ਇਹਦੇ ਵਲੋਗਾਂ ਨੂੰ ਪਿਆਰ ਦੇ ਰਹੇ ਹੋ।
ਵੀ ਵਧੀਆ ਚੱਲ ਰਿਹਾ ਕੰਮ, ਡਟ ਕੇ ਤੁਸੀਂ ਮਿਹਨਤ ਕਰਦੇ ਰਹੋ ਤੇ ਮਿਹਨਤ ਆਪਾਂ ਕਰ ਰਹੇ ਹਾਂ।
ਹਾਂਜੀ ਜੈਸਮੀਨ ਜੀ, ਸਾਨੂੰ ਤੁਹਾਡੀ ਮਿਹਨਤ ਦਿਸਦੀ ਪਈ ਆ, ਕਿਵੇਂ ਪਸੀਨੋ ਪਸੀਨ ਹੋਏ ਪਏ ਹੋ। ਨਾਲੇ ਨਾ ਯਾਰ, ਇਹ ਸਲੂਨ ਤੇ ਗਈ ਸੀ, ਇਹਦੀ ਉਹ ਵੀ ਗੱਲ ਸੁਣ ਲਓ।
ਤੇ ਜਿਵੇਂ ਕਿ ਅਸੀਂ ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਅਸੀਂ ਹੁੰਦੇ ਸਰਦਾਰ ਹਨਾ।
ਹਾਂ, ਆਹ ਗੱਲ ਜਮਾਂ ਸਹੀ ਕਹੀ ਆ, ਅਸੀਂ ਹੁੰਨੇ ਆ ਸਰਦਾਰ। ਉਹ ਤੁਹਾਡੇ ਕੰਮਾਂ ਤੋਂ ਲੱਗੀ ਜਾਂਦਾ ਜਿਵੇਂ ਸਲੂਨ 'ਚ ਲੰਮੀ ਪਈ ਹੋਈ ਆ। ਉਹ ਯਾਰ, ਸਰਦਾਰਾਂ ਦਾ ਨਾਮ ਤਾਂ ਨਾ ਬਦਨਾਮ ਕਰ ਆਹ ਗੱਲ ਬੋਲ ਕੇ। ਨਾਲੇ ਸਰਦਾਰ ਅਣਖੀ ਹੁੰਦੇ ਆ, ਉਹ ਤੁਹਾਡੇ ਤਰ੍ਹਾਂ ਨਹੀਂ ਜਨਾਨੀਆਂ ਦਿਖਾ ਕੇ ਪੈਸਾ ਕਮਾਉਂਦੇ।
ਜਿੱਦਾਂ ਮੇਰੀ ਸੋਚ ਏਦਾਂ ਦੀ ਆ, ਸਭ ਦੀ ਸੋਚ ਏਦਾਂ ਦੀ ਨਹੀਂ ਹੁੰਦੀ, ਠੀਕ ਹੈ। ਮੈਂ ਕੈਂਚੀ ਲਵਾਉਣ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਰੱਖਦੀ ਹਾਂ ਦੂਰ, ਮੈਨੂੰ ਕੈਂਚੀ ਲਵਾਉਣੀ ਨਾ ਪਵੇ ਕਿਸੇ ਚੀਜ਼ ਨੂੰ, ਕਿਉਂਕਿ ਮੈਂ ਵਿਆਹ ਦੇ ਵਿੱਚ ਵੀ ਮੈਂ ਕੈਂਚੀ ਨਹੀਂ ਲਵਾਈ ਵਾਲਾਂ ਨੂੰ, ਠੀਕ ਹੈ। ਮੇਰਾ ਇੱਦਾਂ ਹੈ। ਤੇ ਕਿਉਂਕਿ ਮੈਨੂੰ ਯਾਦ ਆ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਸਾਡੇ ਲਈ ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕਰੀਆਂ ਨਾ, ਸਰਬੰਸ ਦਾਨ ਕਰਤਾ ਸਾਡੇ ਲਈ। ਤੇ ਚਲੋ ਫਿਰ ਹੁਣ ਆਪਾਂ ਪਹਿਲਾਂ ਹੈੱਡ ਵਾਸ਼ ਕਰਾਉਂਦੇ, ਭਾਜੀ ਕਰੋ ਹੈੱਡ ਵਾਸ਼।
ਓ ਯਾਰ, ਮੈਨੂੰ ਲੱਗਦਾ ਇਹ ਬੁੜੀ ਹੈਗੀ ਮੋਟੇ ਦਿਮਾਗ ਦੀ ਆ। ਸਲੂਨ 'ਚ ਲੰਮੇ ਪੈ ਕੇ ਵਾਲ ਕਰਾਈ ਜਾਂਦੀ ਆ, ਉੱਤੋਂ ਸਿੱਖੀ ਦੀਆਂ ਗੱਲਾਂ ਕਰੀ ਜਾਂਦੀ ਆ, ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ। ਓਏ ਮੋਟੇ ਦਿਮਾਗ ਦੀ ਇਹ, ਗੁਰੂਆਂ ਨੇ ਆਹ ਤਾਂ ਨਹੀਂ ਕਿਹਾ ਸੀ ਕਿ ਸਲੂਨਾਂ 'ਚ ਜਾ ਕੇ ਵਾਲ ਰੰਗ ਕਰਾਓ ਤੇ ਬੰਦਿਆਂ ਤੋਂ ਸਿਰ ਦੀਆਂ ਮਸਾਜਾਂ ਕਰਾਓ।
ਲਓ ਜੀ, ਪਹੁੰਚ ਗਏ ਕੋਮਲ ਫੋਟੋ ਫਰੇਮਿੰਗ ਤੇ। ਭਾਜੀ ਉਹਨਾਂ ਦੀ ਦੁਕਾਨ ਪਹਿਲਾਂ ਵਿੱਚ ਅੱਗ ਲੱਗ ਗਈ ਸੀਗੀ ਰਾਤ ਨੂੰ, ਉੱਥੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਤੇ ਸੀਡੀ ਮਾਰਕੀਟ ਵਿੱਚ ਸ਼ਾਪ ਆ ਇਹਨਾਂ ਦੀ, ਆਪਣਾ ਘਰ ਵਾਲਾ ਹੀ ਕੰਮ ਆ ਇਹਨਾਂ ਨਾਲ।
ਉਹ ਭਰਾਵਾ, ਘਰ ਵਾਲਾ ਕੰਮ ਆ, ਘਰ ਵਾਲੀ ਵਾਲਾ ਤਾਂ ਨਹੀਂ। ਤੂੰ ਘਰ ਵਾਲੇ ਨੂੰ ਪਹਿਲਾਂ ਅੰਦਰ ਵਾੜਤਾ ਤੇ ਆਪ ਵੀਡੀਓ ਬਣਾਉਣ ਲੱਗ ਗਿਆ। ਉਹ ਯਾਰ, ਆਪਾਂ ਇਹ ਬੰਦੇ ਵਿਚਾਰੇ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਤੂੰ ਜਨਾਨੀ ਦਿਖਾ ਕੇ ਪੈਸਾ ਕਮਾਉਣਾ। ਉਹ ਇਹਦੀ ਜਨਾਨੀ ਵੱਲ ਦੇਖਦਾ ਵੀ ਕੌਣ ਆ?
ਤੇ ਸਾਡੇ ਨਾ ਵੀ ਵਲੌਗਰ ਆਏ ਹੋਏ, ਮੈਂ ਕਿਹਾ ਕੌਣ ਹੈ? ਤੇ ਇਹ ਇੱਥੋਂ ਦੇ ਆ ਕਹਿੰਦੇ, ਫੂਲ ਪਿੰਡ ਦੇ। ਮੈਂ ਫੂਲ ਦੇ ਨਹੀਂ, ਮੈਂ ਕਿਹਾ ਫੂਲ ਕਿਤੇ ਨੇੜੇ ਤੇੜੇ ਦੇ। ਕਹਿੰਦਾ ਮਾਲਾ, ਮੈਂ ਕਿਹਾ ਉਹ ਤਾਂ ਵਿਆਹ। ਕਹਿੰਦਾ ਕਿਹੜਾ? ਕਹਿੰਦਾ ਜੈਸਮੀਨ। ਮੈਂ ਕਿਹਾ ਬਸ ਇਹ ਠੀਕ ਹੈ।
ਸੁਣ ਲਓ ਇਹ ਬੰਦੇ ਦੀ ਗੱਲ, ਕਹਿੰਦਾ ਜੈਸਮੀਨ ਫੇਰ ਠੀਕ ਆ। ਮਤਲਬ ਇਹ ਵੀ ਇਹਨਾਂ ਦਾ ਕੰਜਰਖਾਨਾ ਦੇਖਦਾ ਹੀ ਰਹਿੰਦਾ। ਉੱਤੇ ਦੇ ਘਰ ਵਾਲਾ ਦੇਖ ਕਿਵੇਂ ਹੈ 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 ਕਰਕੇ ਹੱਸਣ ਲੱਗ ਗਿਆ। ਓਏ ਪਤੰਦਰਾ, ਤੇਰੇ ਲਈ ਸ਼ਰਮ ਵਾਲੀ ਗੱਲ ਆ, ਤੈਨੂੰ ਪਿੰਡ 'ਚ ਇੱਕ ਬੰਦਾ ਨਹੀਂ ਜਾਣਦਾ ਤੇ ਤੇਰੀ ਘਰ ਵਾਲੀ ਨੂੰ ਸਾਰਾ ਪਿੰਡ ਜਾਣਦਾ।
ਘਰ ਪਰਿਵਾਰ ਵਧੀਆ?
ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਤੁਸੀਂ ਵੀ ਵਿਆਹ ਵੀ ਕਰਾ ਲਓ।
ਤੁਸੀਂ ਬੁਲਾਉਣਾ ਤਾਂ ਹੈ ਨਹੀਂ, ਪਰ ਅਸੀਂ ਉਹ ਕਹਿ ਦਿੰਦੇ ਆ ਵੀ ਦਰਸ਼ਨ ਕਰਾ ਦਿਓ।
ਉਹ ਯਾਰ, ਮੈਂ ਤੇ ਘਰ ਵਾਲੇ ਤੇ ਹੈਰਾਨ ਆ, ਇੰਨਾ ਬੇਸ਼ਰਮ ਬੰਦਾ ਯਾਰ। ਓਏ, ਉਹਦੀ ਘਰ ਵਾਲੀ ਹਾਲ ਚਾਲ ਪੁੱਛੀ ਜਾਂਦੀ ਆ, ਵਿਆਹ ਕਦੋਂ ਕਰਾਉਣਾ, ਤੇ ਆਪ ਖੜਾ ਪਿੱਛੇ ਦੰਦ ਕੱਢੀ ਜਾਂਦਾ। ਸੱਚੀ ਯਾਰ, ਪੈਸੇ ਨੇ ਨਾ ਲੋਕਾਂ ਨੂੰ ਪਾਗਲ ਹੀ ਕਰ ਦਿੱਤਾ। ਇੱਜ਼ਤਾਂ ਉੱਜ਼ਤਾਂ ਤਾਂ ਅੱਜ ਕੱਲ੍ਹ ਗਈਆਂ ਭਾੜ 'ਚ, ਜਨਾਨੀ ਜੋ ਮਰਜ਼ੀ ਕਰੀ ਜਾਵੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਓ ਯਾਰ, ਮੈਂ ਵੈਸੇ ਸੁਣਿਆ ਆ ਜੈਸਮੀਨ ਆਂਟੀ 'ਚ ਵਲੌਗ ਬਣਾਉਣ ਤੋਂ ਬਿਨਾਂ ਇੱਕ ਹੋਰ ਟੈਲੈਂਟ ਵੀ ਆ। ਆਹ ਦੇਖੋ।
बंद करो, हाथ जोड़ के मैं मोदी साहब से गुज़ारिश करता हूँ।
ਓ ਜੈਸਮੀਨ, ਬੱਸ ਕਰ ਜਾ। ਉਹਨਾਂ ਨੇ ਤੈਨੂੰ ਇੱਥੇ ਗਾਉਣ ਲਈ ਬੁਲਾਇਆ, ਰੌਲਾ ਪਾਉਣ ਲਈ ਨਹੀਂ। ਜਿਹੜੇ ਮੇਲੇ 'ਚ ਚਾਰ ਬੰਦੇ ਆਏ ਆ, ਉਹ ਵੀ ਭਜਾ ਦੇਂਗੀ। ਕਿਵੇਂ ਕੱਟੇ ਤਰ੍ਹਾਂ ਰਿੰਗਣੀ ਲੱਗ ਗਈ। ਹਾਂ ਯਾਰ, ਆਹ ਕੁੜੀ ਨੂੰ ਤੁਸੀਂ ਦੇਖਿਆ ਹੀ ਹੋਣਾ ਇੰਸਟਾਗ੍ਰਾਮ ਤੇ, ਐ ਘੜੀ ਜਿਹੀ ਦੇਖ ਕੇ ਵੀਡੀਓ ਬਣਾਉਂਦੀ ਆ। ਤੇ ਯਾਰ, ਇਹਦੀਆਂ ਚਾਰ ਵੀਡੀਓ ਕੀ ਚੱਲ ਗਈਆਂ, ਇਹਨੂੰ ਲੱਗਿਆ ਮੈਂ ਬਣ ਗਈ ਹੁਣ ਸਟਾਰ, ਤੇ ਲੋਕਾਂ ਨੂੰ ਬੋਲਦੀ ਆ ਮੰਦਾ ਚੰਗਾ। ਆਹ ਦੇਖੋ।
ਲੋਕੀ ਕੰਜਰ ਦੇ ਐਵੇਂ ਭੌਂਕਦੇ ਆ, ਮੈਂ ਕਦੀ ਪਰਵਾਹ ਨਹੀਂ ਕੀਤੀ।
ਜੀ ਹੈ।
ਕਈ ਕੁੱਤੇ ਭੌਂਕਦੇ ਆ, ਆਪਾਂ ਕਦੀ ਪਰਵਾਹ ਨਹੀਂ ਕੀਤੀ।
ਦੇਖੋ ਕਿਵੇਂ ਮਾੜਾ ਚੰਗਾ ਬੋਲਦੀ ਆ, ਤੇ ਐਵੇਂ ਇਹਨੇ ਜੋਸ਼ 'ਚ ਆ ਕੇ ਬੋਲਤਾ ਸੋਨੂ ਕੌਰ ਜੀ ਨੂੰ, ਜਿਹਨੂੰ ਲੋਕੀ ਮਿਸ ਕਾਲੋ ਬੋਲਦੇ ਆ। ਆਪਾਂ ਤਾਂ ਕਦੇ ਕਾਲੋ ਨੂੰ ਕਿਹਾ ਹੀ ਨਹੀਂ, ਤੁਹਾਨੂੰ ਪਤਾ ਹੀ ਆਪਾਂ ਮਾੜਾ ਚੰਗਾ ਕਦੇ ਉਹਨੂੰ ਬੋਲੇ ਹੀ ਨਹੀਂ। ਤੇ ਇਹਨੇ ਦੇਖੋ ਕੀ ਕੁਛ ਕਹਿਤਾ ਉਹਨੂੰ।
ਸਾਡੀ ਟੈਨਸ਼ਨ ਨਹੀਂ ਲਈ।
ਇਹ ਕਾਲੋ ਜੀ।
ਕਾਲੀ ਤੋਂ ਜ਼ਿਆਦਾ ਚੜ੍ਹਾਈ ਕਰਨੀ ਆ।
ਕਾਲੋ ਤੋਂ ਜ਼ਿਆਦਾ ਚੜ੍ਹਾਈ ਕਰਨੀ ਆ।
ਸੋਹਣੇ ਮੁੰਡੇ ਨੇ ਵਿਆਹ ਕਰਾ ਸੋਹਣੀ।
ਕੀ ਨਾਮ ਆ?
ਸੋਨੂ, ਸੋਨੂ।
ਸੋਨੂ।
ਸੋਨੂ ਸਿੱਧੂ ਵਾਲਾ।
ਮੇਰਾ ਪੈਗ ਸ਼ੈਗ ਲੱਗਾ ਅੱਗੇ।
ਨਹੀਂ ਨਹੀਂ।
ਸੋਨੂ ਸੂਦ।
ਕੀ ਹਾਲ ਚਾਲ ਦੋਸਤੋ?
ਹਾਂ।
ਅੱਛਾ, ਤੇਰੇ ਕੋ ਬਣਾਣੀ ਆ।
ਜਿਹਨੇ ਸੋਹਣੇ ਜਿਹੇ ਮੁੰਡੇ ਨੇ ਵਿਆਹ ਕਰਾਇਆ।
ਸੁਣੋ, ਕਹਿੰਦੀ ਮੈਂ ਕਾਲੀ ਜੀ ਤੋਂ ਜ਼ਿਆਦਾ ਚੜ੍ਹਾਈ ਕਰਨੀ ਆ, ਤੇ ਇਹਦੀ ਗੱਲ ਸੁਣ ਲਈ ਫਿਰ ਲੋਕਾਂ ਨੇ। ਲੋਕਾਂ ਨੇ ਕਮੈਂਟ 'ਚ ਕਰਤੀ ਚੜ੍ਹਾਈ ਇਹਦੀ। ਦੇਖੋ ਕਮੈਂਟ। ਕਹਿਣ ਤਾਂ ਐਂ ਡਈ ਆ ਜਿਵੇਂ ਆਪ ਕਟਰੀਨਾ ਕੈਫ ਹੋਵੇ। ਸੋਨੂ ਕਾਲੀ ਕਹਿੰਦੀ ਤੂੰ ਬਾਹਲੀ ਸੋਹਣੀ, ਤੁਰਦੀ ਐਵੇਂ ਜਿਵੇਂ ਟੱਟੀ ਨਿਕਲੀ ਹੋਵੇ। ਤੂੰ ਮੈਨੂੰ ਬੰਦਾ ਲੱਗੀ ਜਾਨਾ ਜੋਗਰਾਜ ਸਾਹਿਬ। ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ।
ਕਮਾਲ ਯਾਰ।
ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਿਉਂਕਿ ਜੇ
ਲਾਜ਼ਮੀ ਕਰੋ।
ਬਿਲਕੁਲ।
ਵੀਡੀਓ ਬਣਾਉਣ ਤੇ ਬੜੀ ਮਿਹਨਤ ਲੱਗਦੀ
ਬਣਦੇ ਜੀ, ਬਣਦੇ ਆ।
ਤਸੱਲੀ ਨਾਲ ਬੇਇੱਜ਼ਤੀ ਕਰਦੇ ਨੇ ਅਗਲੇ ਬੰਦੇ ਦੀ।
ਅੱਛਾ, ਵਾਟਰਪ੍ਰੂਫ ਵੇਖੇ ਨਾ, ਵਾਟਰਪ੍ਰੂਫ ਮੋਬਾਈਲ ਆ, ਇਹ ਆ, ਮੇਕਅਪ ਵੀ ਆ ਗਿਆ ਵਾਟਰਪ੍ਰੂਫ।
ਹਾਂਜੀ।
ਮੇਕਅਪ ਵੀ?
ਹਾਂ, ਵਾਟਰਪ੍ਰੂਫ ਮੇਕਅਪ ਵੀ ਆ ਗਿਆ ਅੱਜ ਕੱਲ੍ਹ। ਹਾਂਜੀ, ਤੇ ਇਹ ਵਾਟਰਪ੍ਰੂਫ ਬੇਇੱਜ਼ਤੀ ਕਰਦੇ ਨੇ।
ਸੀ ਕਿ ਗਰੰਟਡ ਬੇਇੱਜ਼ਤੀ ਕਰਦੇ ਨੇ ਤੇ
ਤੇ ਅਗਲੇ ਮਾਸਾ ਫੀਲ ਵੀ ਨਹੀਂ ਕਰਦੇ।
ਨਹੀਂ ਫੀਲ ਕਰਦੇ ਹੋਣਗੇ ਯਾਰ।
ਉਹਨਾਂ ਹੀ ਹਟਣਾ ਪਿਆ
ਅੱਛਾ, ਉਹ ਜਦੋਂ ਇਹਨਾਂ ਦੀ ਵੀਡੀਓ ਦੇਖਦੇ ਹੋਣਗੇ ਨਾ, ਉਹ ਪਛਤਾਉਂਦੇ ਜ਼ਰੂਰ ਹੋਣਗੇ।
ਕਰਦੇ ਹੋਣੇ।
ਕਹਿੰਦੇ ਅੱਛਾ, ਕੈਸੀ ਗੱਲ ਆ, ਉਹ ਇੱਕ ਘਰ ਦਾ ਸੌਦਾ ਬੰਦਾ ਲੈ ਕੇ ਆਇਆ ਤੇ ਉਹਦੇ ਉੱਤੇ ਵੀ ਵਲੋਗ ਬਣਾ ਦਿੱਤਾ ਉਹਨਾਂ ਨੇ, ਹੈ।
ਸਹੀ ਹੈ ਨਾ, ਕਿਹਾ ਕਿ ਵਾਇਰਲ ਹੋ ਸਕਦਾ ਹੈ ਲੋਕ ਹੀ ਨਾਮ ਹੈ।
ਵੇਖ।
ਤੇ ਭਾਈ ਨੇ ਫਿਰ ਸਹੀ ਕਿਹਾ ਕਿ ਫਰਨੈਲ ਤੇ ਹੈਗੀ, ਉਹ ਤੇ ਪੀਲਾ, ਉਹ ਤੇਰਾ ਬਣਦਾ ਸੀ ਫਿਰ।
ਆਹ, ਉਹ ਤੈਨੂੰ ਪਸੰਦ ਆ ਗਈ ਹੋਏਗੀ।
ਨਹੀਂ ਤੇ ਜਦੋਂ ਕੇਕ ਕਟਾਉਣ ਡਈ ਸੀ,
ਭੈਣ।
ਕਹਿੰਦੀ ਮੇਰੀ ਬੜੀ ਇੱਜ਼ਤ ਕਰਦਾ ਤੇ ਫਲਾਣਾ ਫਲਾਣਾ, ਕੇਕ ਕੱਟਦੇ ਨਾਲ ਹੀ ਬਿਸਤੀ ਕਰਕੇ ਉਹ ਜਾਂਦਾ ਵਾ।
ਜਦੋਂ ਕੇਕ ਕੱਟਿਆ ਜਾ ਰਿਹਾ ਸੀ, ਬੜੀ ਵਧੀਆ ਇੱਜ਼ਤ ਕੀਤੀ ਉਹਨੇ।
ਕੇਕ ਵਾਲੀ ਵੀਡੀਓ ਬਦਲ
ਨਹੀਂ ਨਹੀਂ, ਇਹ ਬਹੁਤ ਘੈਂਟ ਕੰਮ, ਬਹੁਤ ਜ਼ਿਆਦਾ ਘੈਂਟ ਕੰਮ ਕਰਦੇ ਨੇ, ਵਧੀਆ ਕੰਮ ਕਰਦੇ ਨੇ। ਇਹ ਉਹਨਾਂ ਲੋਕਾਂ ਦੀ ਕਰਦੇ ਨੇ ਕਿ ਜਿਹੜੇ ਲੋਕ ਡਿਜ਼ਰਵ ਕਰਦੇ ਨੇ, ਜਿਨ੍ਹਾਂ ਦੀ ਬਣਦੀ ਆ ਨਾ,
ਬਿਲਕੁਲ ਐਵੇਂ ਹੀ ਆ।
ਜਿਹੜਾ ਪੰਜਾਬ ਦਾ ਨਾਮ ਖਰਾਬ ਕਰ ਰਿਹਾ।
ਉਹਨਾਂ ਦੀ ਇਹ ਕੁੱਤੇਖਾਨੀ ਕਰਦੇ ਨੇ।
ਨਹੀਂ ਵੈਸੇ ਅਕਸਰ ਉਹ ਕਾਲਮ ਵਿੱਚ ਬੜਾ ਲਿਆਉਂਦਾ ਜੋ ਕਾਲਮ ਨਹੀਂ ਆਈ।
ਅੱਜ ਮਿਸ ਕਾਲੋ ਨਹੀਂ ਆਈ।
ਅੱਜ ਦੂਸਰੀ ਕਾਲ ਆ ਗਈ।
ਨਾ ਦੂਜੀ ਆਈ ਹੈ ਜਿਹੜੀ ਉਹ ਕੀ
ਅੱਜ ਉਹਨਾਂ ਨੇ ਦੋ ਕਰੈਕਟਰ ਨਵੇਂ ਚੁੱਕੇ ਸੀ, ਠੀਕ ਹੈ।
ਹਾਂ।
ਹਾਂਜੀ।
ਜੀ ਕਾਲੋ ਨਾਲ ਲੱਗਦੀ ਕਿਹਦੀ ਹੈ?
ਉਹ ਕੀ ਸੀ ਨਾਮ ਹੁੰਦਾ, ਉਹ ਤੀਜੇ ਦਾ ਨਾਮ ਨਹੀਂ ਦੱਸਿਆ ਉਹਨਾਂ ਨੇ।
ਉਹਨਾਂ ਦਾ ਨਾਮ ਪਤਾ ਨਹੀਂ ਕੀ ਹੈ।
ਨਾਮ ਨਹੀਂ ਦੱਸਿਆ।
ਦੋ ਕਰੈਕਟਰ ਉਹਨਾਂ ਨੇ ਚੁੱਕੇ ਪਬਲਿਕ ਦੀ ਡਿਮਾਂਡ ਦੇ ਉੱਪਰ, ਠੀਕ ਹੈ। ਤੇ ਉਹਨਾਂ ਨੇ ਵਾਟਰਪ੍ਰੂਫ ਜਿਹੜੀ ਕਿ ਉਹਨਾਂ ਦੀ ਬੇਇੱਜ਼ਤੀ ਤੁਹਾਡੇ ਸਾਹਮਣੇ ਕੀਤੀ ਆ, ਤੇ ਜਿਹੜਾ ਵੇਖ ਕੇ ਬੜਾ ਵਧੀਆ ਲੱਗਿਆ। ਤੇ ਆਪਣੇ ਆਪਣੇ ਵਿਚਾਰ ਲਾਜ਼ਮੀ ਸਾਂਝੇ ਕਰਨਾ ਇਸ ਵੀਡੀਓ ਤੇ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਸ ਵੀਡੀਓ ਵੇਖ ਕੇ ਬਹੁਤ ਸਾਰਾ ਹੋ ਜਾਏਗਾ, ਇੰਜੋਏ ਕੀਤਾ ਹੋਵੇਗਾ। ਤੇ ਜਿਹੜੇ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲੈਣ
ਸਬਸਕ੍ਰਾਈਬ।
ਸਬਸਕ੍ਰਾਈਬ।
ਜਿਨ੍ਹਾਂ ਨੇ ਕੀਤਾ ਉਹਨਾਂ ਦਾ ਦਿਲੋਂ ਸ਼ੁਕਰੀਆ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਅੱਲਾ ਹਾਫਿਜ਼।
ਅੱਲਾ ਹਾਫਿਜ਼।